ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ। ਇੱਕ ਹੋਰ ਅਹਿਮ ਜਾਣਕਾਰੀ ਥੋੜੇ ਜਿਹੇ ਸਮੇਂ ਦੇ ਵਿੱਚ ਤੁਹਾਨੂੰ ਇਹ ਜਾਣਕਾਰੀ ਦੇਣੀ ਹੈ ਕਿ ਕਿਵੇਂ ਤੁਸੀਂ ਆਪਣੀ ਖੇਤੀ ਨੂੰ ਜ਼ਹਿਰ ਮੁਕਤ ਕਰਨਾ ਹੈ, ਰੇਹਾਂ ਖਾਦਾਂ ਸਪਰੇਹਾਂ ਦਾ ਖਰਚਾ ਘਟਾਉਣਾ ਹੈ ਤੇ ਕਰਨਾ ਕੀ ਹੈ। ਜਿਵੇਂ ਬਾਈ ਜੀ ਸਾਡੇ ਨਾਲ ਕਿਸਾਨ ਨੇ ਫਾਜ਼ਿਲਕਾ ਦੇ ਮਲਕੀਤ ਸਿੰਘ, ਇਹਨਾਂ ਨੇ ਕੀਤਾ ਕਿਵੇਂ ਤੁਸੀਂ ਜ਼ਹਿਰਾਂ ਤੇ ਰਸਾਇਣਿਕ ਖੇਤੀ ਤੋਂ ਖਹਿੜਾ ਛੁੱਟ ਕੇ ਤੁਸੀਂ ਆਰਗੈਨਿਕ ਖੇਤੀ ਵੱਲ ਜਾਣਾ ਤਾਂ ਰੇਹਾਂ ਸਪਰੇਹਾਂ ਦਾ ਹੱਲ ਕਿਵੇਂ ਕਰਨਾ ਹੈ, ਜੇ ਰੇਹਾਂ ਸਪਰੇਹਾਂ ਪਾਉਣੇ ਵੀ ਹੋ ਤਾਂ ਫਿਰ ਉਹਦਾ ਖਰਚਾ ਕਿਵੇਂ ਘੱਟ ਕਰਨਾ ਹੈ। ਬਾਈ ਜੀ ਪਾਸੋਂ 2-3 ਮਿੰਟ ਦੀ ਜਾਣਕਾਰੀ ਆ ਸੁਣੋਗੇ ਤਾਂ ਤੁਸੀਂ ਆਖੋਗੇ ਵੀ ਵਾਕਈ ਇਹ ਚੀਜ਼ ਸਾਨੂੰ ਵੀ ਕਰ ਲੈਣੀ ਚਾਹੀਦੀ ਹੈ। ਤਾਂ ਬਾਈ ਜੀ ਸਵਾਗਤ ਕਰਦਾ ਮੈਂ ਸਾਡੇ ਚੈਨਲ Punjab Aala Podcast ਤੇ, ਤੇ ਇਸ ਦੇ ਸਾਡੇ ਕਿਸਾਨ ਭਰਾਵਾਂ ਨੂੰ ਜਾਣਕਾਰੀ ਦਿਓ।
ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਲਖ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੇ ਕੋਲ ਇਹ ਪਹੁੰਚ ਕਰਨ ਦੇ ਲਈ। ਤਾਂ ਇੱਥੇ ਜੋ ਤੁਸੀਂ ਮੈਨੂੰ ਸਵਾਲ ਕੀਤਾ ਵੀ ਇੱਥੇ ਜਿਸ ਤਰ੍ਹਾਂ ਤੁਸੀਂ ਅੱਜ ਕੱਲ੍ਹ ਨਾ ਬੜੀ ਗੱਲ ਚੱਲੀ ਹੋਈ ਔਰਗੈਨਿਕ, ਔਰਗੈਨਿਕ ਨਹੀਂ ਅਸੀਂ ਕਹਿ ਸਕਦੇ, ਜੈਵਿਕ ਕਹਿ ਸਕਦੇ ਹਾਂ, ਕਿਉਂਕਿ ਖੇਤ ਦੀ ਅਸੀਂ ਸਥਿਤੀ ਜਦੋਂ ਜੈਵਿਕ ਵਾਲੀ ਕਰ ਦਿਆਂਗੇ ਨਾ, ਤਾਂ ਜੈਵਿਕ ਖੇਤੀ ਹੋ ਜਾਏਗੀ, ਤਾਂ ਜੋ ਸਾਡੀ ਸਿਹਤ ਲਈ ਚੰਗੀ ਹੈ। ਔਰਗੈਨਿਕ ਕਹਿ ਲਓ, ਕੁਦਰਤੀ ਤਾਂ ਫਿਰ ਹੁੰਦੀ ਹਰ ਇੱਕ ਚੀਜ਼ ਕੁਦਰਤੀ ਹੈ, ਕੁਦਰਤ ਤੋਂ ਬਾਹਰ ਕੁਝ ਵੀ ਨਹੀਂ ਗਾ ਜੀ, ਸਾਰਾ ਕੁਦਰਤ ਦੇ ਅੰਦਰ ਹੈ, ਪਰ ਅਸੀਂ ਇਸ ਖੇਤੀ ਨੂੰ ਜੈਵਿਕ ਖੇਤੀ ਕਹਿੰਦੇ ਹਾਂ।
ਜੀ, ਤਾਂ ਆਹ ਪ੍ਰੋਸੈਸ ਸਮਝਾਓ ਵੀ ਜੈਵਿਕ ਖੇਤੀ ਵਾਸਤੇ ਆਹ ਜਿਹੜਾ ਤੁਹਾਡਾ ਦੇਸੀ ਖਾਦ ਖੇਤ ਨੂੰ ਲਿਜਾਣ ਦਾ, ਪਾਉਣ ਦਾ ਕੀ ਤਰੀਕਾ ਜੀ?
ਤਾਂ ਇਹਦੇ ਵਿੱਚ ਆਪਾਂ ਜ਼ਿਆਦਾ ਲੰਮੀ ਡਿਟੇਲ 'ਚ ਨਹੀਂ ਪਾਵਾਂਗੇ, ਸਿੱਧੀ ਗੱਲ ਕਰਦੇ ਹਾਂ। ਤਾਂ ਇਹਨੂੰ ਕੀ ਹੈ ਵੀ ਜਿਹੜਾ ਇਹਨੂੰ ਅਸੀਂ ਗੁੜ ਜਲ ਅੰਮ੍ਰਿਤ ਕਹਿੰਦੇ ਹਾਂ, ਤਾਂ ਇਹਦੇ ਵਿੱਚ ਅਸੀਂ ਕੀ ਕਰਨਾ ਵੀ ਸਾਨੂੰ ਜਿਵੇਂ ਨਾ ਟਰਾਲੀਆਂ ਭਰ ਭਰ ਕੇ ਰੂੜੀ ਪਾਉਣ ਦੀ ਲੋੜ ਨਹੀਂ ਹੁੰਦੀ। 15 ਕਿੱਲੋ ਗੋਹਾ ਲੈਣਾ, ਤੁਹਾਡੀ ਗਾਂ ਹੋਵੇ, ਮੱਝ ਹੋਵੇ, ਚਾਹੇ ਬਲਦ ਹੋਵੇ, 15 ਕਿੱਲੋ ਗੋਹਾ ਚਾਹੀਦਾ, 15 ਲੀਟਰ ਉਹਦਾ ਪਿਸ਼ਾਬ ਚਾਹੀਦਾ, ਤੇ ਉਹਦੇ ਵਿੱਚ 1 ਕਿੱਲੋ ਗੁੜ ਚਾਹੀਦਾ ਤੇ 1 ਕਿੱਲੋ ਮਿੱਟੀ। ਤੁਹਾਡੇ ਕੋਈ ਖੇਤ 'ਚ ਪੁਰਾਣਾ ਦਰਖਤ ਹੋਵੇ, ਕੋਈ ਬੋਹੜ ਹੈ, ਕੋਈ ਪਿੱਪਲ ਹੈ ਜਿਹੜਾ 25 30 ਸਾਲ 40 ਸਾਲ ਪੁਰਾਣਾ, ਉਹਦੇ ਥੱਲੇ ਲਵੋ 1 ਕਿੱਲੋ ਮਿੱਟੀ, ਤੇ ਨਾਲ ਕਿਸੇ ਇੱਕ ਦਾਲ ਦਾ ਜਿਹੜਾ ਤੁਸੀਂ ਹੈ ਉਹ ਆਟਾ ਪਾ ਦਿਓ, ਚਾਹੇ ਉਹ ਛੋਲਿਆਂ ਦੀ ਦਾਲ ਹੈ, ਚਾਹੇ ਮੂੰਗੀ ਦੀ ਦਾਲ ਹੈ, ਕੋਈ ਵੀ ਦਾਲ ਤੁਹਾਡੇ ਕੋਲ ਜਿਹੜੀ ਮੌਜੂਦ ਹੈ, ਚਾਹੇ ਅਰਹਰ ਦੀ ਦਾਲ ਹੈ, ਤੇ ਉਹ ਤੁਸੀਂ ਇਹਦੇ 'ਚ ਆਟਾ ਬਣਾ ਕੇ ਪਾ ਦੇਣਾ ਤੇ ਇਹਨੂੰ ਸਵੇਰੇ ਸ਼ਾਮ ਹਿਲਾਉਣਾ ਤੇ ਗਰਮੀਆਂ ਦੇ ਵਿੱਚ ਇਹ 7-8 ਦਿਨਾਂ ਬਾਅਦ ਤਿਆਰ ਹੋ ਜਾਂਦਾ। ਤੁਸੀਂ ਵੇਖ ਵੀ ਸਕਦੇ ਹੋ, ਆਪਾਂ ਹਿਲਾਇਆ ਇਹਨੂੰ, ਆਹ ਝੱਗ ਬਣਦੀ ਪਈ ਆ, ਵੇਖੋ ਇਹ ਸਾਰੇ ਬੈਕਟੀਰੀਆ ਨੇ। ਤਾਂ ਇਹਨਾਂ ਨੇ ਅਰਬਾਂ ਦੀ ਗਿਣਤੀ ਵਿੱਚ, ਕਰੋੜਾਂ ਤੋਂ ਅਰਬਾਂ ਦੀ ਗਿਣਤੀ ਵਿੱਚ ਹੋ ਜਾਣਾ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਇਹਨੂੰ ਆਪਾਂ ਜਿਸ ਤਰ੍ਹਾਂ ਆਪਾਂ ਉਧਰ ਸਮਰਸੀਬਲ ਬੋਰ ਹੈ ਆਪਣਾ, ਤੇ ਆਪਾਂ ਥੋੜ੍ਹਾ ਜਿਹਾ ਬੈਂਡ ਉੱਚਾ ਲਾਇਆ ਹੋਇਆ, ਤਾਂ ਉਹਦੇ ਨਾਲ ਇੱਕ ਪੈਪ ਲਾਈ ਹੋਈ ਹੈ, ਪੌਣੇ ਇੰਚ ਦੀ ਲਾਈ ਹੋਈ ਹੈ ਟੀ, ਤਾਂ ਉਹ ਪੈਪ ਇੱਧਰੋਂ ਲਾ ਕੇ ਤੇ ਇੱਧਰੋਂ ਗੇਟ ਵੱਲ ਲਾਇਆ ਹੋਇਆ। ਆਹ ਵੇਖੋ, ਆਹ ਗੇਟ ਵੱਲ ਲਾਇਆ। ਮੈਨੇਜਮੈਂਟ ਅਸੀਂ ਇਸ ਤਰੀਕੇ ਨਾਲ ਕੀਤੀ ਹੈ ਵੀ ਕਿਸਾਨ ਨੂੰ ਮੈਨੂਅਲੀ ਕੁਛ ਨਾ ਕਰਨਾ ਪਵੇ, ਆਪਣੇ ਆਪ ਹੁੰਦਾ ਰਹੇ। ਪਹਿਲਾਂ ਅਸੀਂ ਡੱਬਿਆਂ ਦੇ ਨਾਲ ਪਾਉਂਦੇ ਸੀ, ਮਿੱਟੀ 'ਚ ਰਲਾ ਕੇ ਖੇਤ 'ਚ ਸੁੱਟਦੇ ਸੀ, ਉਹ ਥੋੜ੍ਹਾ ਜਿਹਾ ਔਖਾ ਕੰਮ ਹੈ, ਕਿਸਾਨ ਨੱਕ ਮੂੰਹ ਵੱਟਦੇ ਵੀ ਗੋਹੇ ਤੋਂ ਮੁਸ਼ਕ ਆਉਂਦਾ। ਤੇ ਫਿਰ ਅਸੀਂ ਡਰਮ ਦੇ ਵਿੱਚ ਟੂਟੀ ਲਾ ਕੇ ਕੀਤਾ, ਉਹਦੇ 'ਚ ਵੀ ਕਿਉਂਕਿ ਡਰਮ ਛੇਤੀ ਖਾਲੀ ਹੋ ਜਾਂਦਾ, ਤਾਂ ਕਰ ਸਕਦੇ ਹਾਂ ਜੇ ਉਹ ਵੀ ਤਰੀਕਾ, ਪਰ ਆਹ ਡਿੱਗੀ ਬਣਾ ਕੇ ਅਸੀਂ ਇੱਧਰੋਂ ਇਸ ਤਰ੍ਹਾਂ ਮੋਟਰ ਦੇ ਪਾਣੀ ਨਾਲ ਅਟੈਚਮੈਂਟ ਦੇਤੀ, ਤਾਂ ਇਹ ਇੱਧਰੋਂ ਜਾਊਗਾ ਤੇ ਉਧਰ ਮੋਟਰ ਦੇ ਪਾਣੀ ਨਾਲ ਮਿਕਸ ਹੋਊਗਾ। ਮੋਟਰ ਦੇ ਪਾਣੀ ਨਾਲ ਮਿਕਸ ਹੋ ਕੇ ਇਹਨੇ ਸਾਰੇ ਖੇਤ ਵਿੱਚ ਆਪਣੇ ਆਪ ਜਿਹੜਾ ਉਹ ਚੱਲਦੇ ਰਹਿਣਾ ਤੇ ਅਸੀਂ ਆਪਦੇ ਹਿਸਾਬ ਦੇ ਨਾਲ ਇਹਨੂੰ ਛੱਡ ਦੇਣਾ ਵੀ ਕਿੰਨੀ ਕੁ ਲੋੜ ਹੈ, ਅਸੀਂ ਉਸ ਹਿਸਾਬ ਨਾਲ ਛੱਡ ਦਿੰਦੇ ਹਾਂ। ਇਹ 15 ਕਿਲੋ ਗੋਹਾ ਤੇ 15 ਲੀਟਰ ਪਿਸ਼ਾਬ ਇੱਕ ਕਿੱਲੇ ਲਈ ਬਹੁਤ ਹੈ। ਤਾਂ ਇੱਕ 200 ਲੀਟਰ ਦੇ ਡਰਮ ਦੇ ਵਿੱਚ ਤੁਸੀਂ 8 ਤੋਂ 10 ਕਿੱਲਿਆਂ ਦੀ ਜਿਹੜਾ ਉਹ ਬਣਾ ਸਕਦੇ ਹੋ ਇਹ ਜਿਹੜਾ ਗੁੜ ਜਲ ਅੰਮ੍ਰਿਤ। ਤਾਂ ਇਹਦੇ ਵਿੱਚ ਹੋਏਗਾ ਕੀ ਕਿ ਜਿਹੜੇ ਇਹਦੇ 'ਚ ਛੋਟੇ ਛੋਟੇ ਜਿਹੜੇ ਜੀਵਾਣੂ ਨੇ, ਉਹ ਮਿੱਟੀ 'ਚ ਦੇਖੋ ਫਾਸਫੋਰਸ ਹੈ, ਜ਼ਿੰਕ ਹੈ, ਤੁਹਾਡਾ ਮੈਗਨੀਜ਼ ਹੈ, ਮੈਗਨੀਸ਼ੀਅਮ ਹੈ, ਜਾਂ ਜਿੰਨੇ ਵੀ ਤੱਤ ਪੋਸ਼ਕ ਤੱਤ ਨੇ, ਪੋਟਾਸ ਹੈ। ਤਾਂ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਫਾਸਫੋਰਸ ਦੇ ਨਾਲ ਸੰਬੰਧਿਤ ਵੱਖਰੇ ਜੈਵਿਕ ਤੱਤ ਵਿਕ ਰਹੇ ਨੇ, ਪੋਟਾਸ ਦੇ ਵੱਖਰੇ ਵਿਕ ਰਹੇ ਨੇ। ਤਾਂ ਇਹ ਇੱਕ ਤਰ੍ਹਾਂ ਕਿਸਾਨ ਦੀ ਜੇਬ ਨੂੰ ਲੁੱਟਣ ਦਾ ਇੱਕ ਤਰੀਕਾ ਹੈ ਬਾਜ਼ਾਰ ਦਾ, ਕਿਉਂਕਿ ਬਾਜ਼ਾਰ ਨੂੰ ਇਹ ਲੱਗ ਰਿਹਾ ਵੀ ਕਿਸਾਨ ਜਿਹੜੇ ਉਹ ਜੈਵਿਕ ਖੇਤੀ ਵੱਲ ਮੁੜ ਰਹੇ ਆ। ਤਾਂ ਕਿਸਾਨਾਂ ਨੂੰ ਲੁੱਟਣ ਦੇ ਲਈ, ਕਿਉਂਕਿ ਕਿਸਾਨ ਨੂੰ ਨਾ ਜੋ ਲਿਫਾਫੇ 'ਚ ਬੰਦ ਹੈ ਉਹਦੇ 'ਤੇ ਜ਼ਿਆਦਾ ਭਰੋਸਾ ਹੈ। ਪਰ ਤੁਸੀਂ ਇੱਥੇ ਤਾਂ ਮੈਂ ਤੁਹਾਨੂੰ ਬੈਕਟੀਰੀਆ ਜਿਉਂਦਿਆਂ ਵਿਖਾ ਰਿਹਾ ਨਾ, ਇਹ ਨੰਗੀਆਂ ਅੱਖਾਂ ਨਾਲ ਆਪਾਂ ਵੇਖ ਰਹੇ ਹਾਂ ਜਦੋਂ ਆਹ ਝੱਗ ਬਣ ਰਹੀ ਹੈ, ਤਾਂ ਥੋੜ੍ਹਾ ਜਿਹਾ ਲੈਬ 'ਚ ਜਾ ਕੇ ਵੇਖੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹਦੇ 'ਚ ਕੀ ਕੁਛ ਹੈ। ਤਾਂ ਇਹ ਜਿਹੜੇ ਬੈਕਟੀਰੀਆ ਨੇ ਜਦੋਂ ਪਾਣੀ ਰਾਹੀਂ ਖੇਤ ਵਿੱਚ ਜਾਣਗੇ, ਮਿੱਟੀ ਨੂੰ ਖਾ ਕੇ ਜਿਹੜੇ ਮਿੱਟੀ ਵਿੱਚ ਤੱਤ ਰਾਅ ਮਟੀਰੀਅਲ ਦੇ ਰੂਪ 'ਚ ਕੱਚੇ ਰੂਪ 'ਚ ਪਏ ਨੇ ਜਾਂ ਜ਼ਮੀਨ 'ਚ ਜਮ੍ਹਾਂ ਹੋ ਚੁੱਕੇ ਨੇ, ਉਹ ਬੂਟੇ ਦੀ ਲੈਣ ਦੀ ਸਥਿਤੀ ਵਿੱਚ ਨਹੀਂ ਹੈਗੇ, ਉਹਨਾਂ ਨੂੰ ਖਾ ਕੇ ਬੂਟੇ ਨੂੰ ਦੀ ਲੈਣ ਵਾਲੀ ਸਥਿਤੀ ਦੇ ਵਿੱਚ ਜੜ੍ਹਾਂ 'ਚ ਲੈ ਕੇ ਆਉਣਗੇ। ਤਾਂ ਉਹਦੇ ਨਾਲ ਸਾਡੇ ਜਿਹੜੇ ਖੇਤੀ ਦੇ ਖਰਚੇ ਉਹ ਘਟਣਗੇ। ਜਿਸ ਤਰ੍ਹਾਂ ਹੁਣ DAP ਹੈ, DAP ਦੀ ਸ਼ੋਰਟੇਜ ਇਸ ਵਾਰੀ ਵੀ ਬੜਾ ਹਾਹਾਕਾਰ ਮੱਚੀ ਹੈ। ਤਾਂ ਅਸੀਂ ਜਿਵੇਂ ਹੁਣ ਮਲਚਿੰਗ ਤਕਨੀਕ ਨਾਲ ਵੀ ਕਣਕ ਕਰਦੇ ਹਾਂ, ਨਾਲ ਅਸੀਂ ਹਰ ਪਾਣੀ ਦੇ ਨਾਲ ਇਹਨੂੰ ਚਲਾਉਣਾ। ਜਦੋਂ ਫਸਲ ਨੂੰ ਪਾਣੀ ਲਾਉਣਾ ਹੈ, ਤੁਸੀਂ ਇਸ ਘੋਲ ਨੂੰ ਚਲਾਓ। ਤਾਂ ਇਹ ਫਸਲ ਦੇ ਪਾਣੀ 'ਤੇ ਡਿਪੈਂਡ ਹੈ ਵੀ ਕਹਿਣ ਦਾ ਮਤਲਬ ਤੁਸੀਂ ਮਹੀਨੇ 'ਚ ਦੋ ਵਾਰੀ ਵੀ ਚਲਾ ਦਿਓ ਤਾਂ ਬਹੁਤ ਹੈ। ਤਾਂ ਇਹਦੇ ਨਾਲ ਕੀ ਹੈ, ਦਿਨੋਂ ਦਿਨ ਤੁਹਾਡੀ, ਮੈਂ ਇਹ ਨਹੀਂ ਕਹਿੰਦਾ ਤੁਸੀਂ ਇੱਕਦਮ ਤੁਹਾਡੀ ਖਾਦ ਘੱਟ ਜਾਊਗੀ, ਤੁਹਾਨੂੰ ਦੂਜੇ ਤੀਜੇ ਸਾਲ ਤੁਹਾਡਾ ਖੇਤ ਤੁਹਾਡਾ ਮੂੰਹੋਂ ਦੱਸਣ ਲੱਗ ਪਊਗਾ। ਜਿੰਨਾ ਖੇਤਾਂ 'ਚ ਪਾਣੀ ਰੁਕਦਾ, ਪਾਣੀ ਜੀਰਦਾ ਨਹੀਂ, ਉਹ ਪਾਣੀ ਜੀਰਨ ਲੱਗ ਪਊਗਾ। ਤਾਂ ਇਹ ਸਾਰਾ ਕੁਝ ਜਿਹੜਾ ਹੈ ਇਹਦੇ ਨਾਲ ਹੀ ਹੋਊਗਾ ਜੀ, ਗੁੜ ਜਲ ਅੰਮ੍ਰਿਤ ਨਾਲ।
ਇਹ ਗੁੜ ਜਲ ਅੰਮ੍ਰਿਤ ਬਣਾਉਣ ਦੀ ਵਿਧੀ ਸੀ। ਆਹ ਡਿੱਗੀ ਤੁਸੀਂ ਦੇਖ ਲਈ, ਵਿੱਚ ਗੋਹਾ ਤਿਆਰ ਕਿਸ ਤਰ੍ਹਾਂ ਪਾਉਣਾ, ਬਾਈ ਜੀ ਨੇ ਸਾਰੀਆਂ ਚੀਜ਼ਾਂ ਦੀ ਮਿਕਦਾਰ ਦੱਸਤੀ ਵੀ ਕਿਵੇਂ ਕਿਵੇਂ ਪਾਉਣੀ ਹੈ। ਤੇ ਆਹ ਤੁਸੀਂ ਦੇਖੋ ਇਹਦਾ ਪ੍ਰੋਸੈਸ ਕਿੱਡਾ ਸੋਹਣਾ ਵੀ ਕਿਸਾਨ ਨੇ ਨਹੀਂ ਇੱਥੇ ਕੁਝ ਕਰਨਾ ਆ ਕੇ, ਇਹ ਤੁਹਾਡਾ ਆਪਣੇ ਆਪ ਚੱਲਦਾ ਰਹਿਣਾ। ਗੇਟ ਵਾਲ ਲੱਗਿਆ ਹੋਇਆ, ਇਸ ਪਾਈਪ ਰਾਹੀਂ ਉਹ ਮੇਨ ਜਿੱਧਰੋਂ ਪਾਣੀ ਲੱਗ ਰਿਹਾ ਖੇਤਾਂ ਨੂੰ, ਉਧਰ ਚਲੀ ਜਾਂਦੀ ਹੈ ਇਹਦੀ ਸਪਲਾਈ, ਤੇ ਫੇਰ ਪਾਣੀ ਨਾਲ ਰਲ ਕੇ ਜਿਹੜਾ ਉਹ ਖੇਤਾਂ ਤੱਕ ਇਹ ਗੁੜਜਲ ਅੰਮ੍ਰਿਤ ਆ ਜਿਹੜਾ ਉਹਨੇ ਪਹੁੰਚ ਜਾਣਾ ਹੈ। ਤਾਂ ਬਾਈ ਜੀ, ਇਸ ਦੇ ਨਾਲ ਕੀ ਸਮਝਦੇ ਹੋ ਵੀ ਕਾਫੀ ਫਾਇਦਾ ਹੋਇਆ ਤੁਹਾਨੂੰ?
ਦੇਖੋ ਜੀ, ਬਹੁਤ ਫਾਇਦਾ ਹੋਇਆ। ਦੇਖੇ ਅਸੀਂ ਹੁਣ ਤੁਸੀਂ ਦੇਖੋ ਝੋਨੇ ਦੀਆਂ ਵਰਾਇਟੀਆਂ ਨੇ, PR 114, PR 131 variety ਪਿਛਲੇ ਸਾਲ ਆਈ ਹੈ। ਤੁਸੀਂ ਜਿਹੜੇ ਰਸਾਇਣਿਕ ਖੇਤੀ ਨਾਲ ਕਰਦੇ ਆ ਨਾ, ਉਹਨਾਂ ਨੂੰ ਥੋੜ੍ਹਾ ਜਿਹਾ ਪੁੱਛ ਕੇ ਵੇਖਿਆ ਜੇ ਕਿੰਨੇ ਗੱਟੇ ਪਾਉਂਦੇ ਆ। ਉਹ ਪੰਜ ਪੰਜ ਗੱਟੇ ਯੂਰੀਆ ਪਾ ਦਿੰਦੇ ਜੀ, ਅਸੀਂ ਪਾਉਣੇ ਆ 50 ਕਿੱਲੋ, ਤੇ 50 ਕਿੱਲੋ ਤੇ ਵੀ ਸਾਨੂੰ ਕਈ ਵਾਰੀ ਖਤਰਾ ਲੱਗਦਾ ਵੀ ਸਾਡੀ ਫਸਲ ਕਿਤੇ ਡਿੱਗ ਨਾ ਪਵੇ, ਇਸ ਵਾਰੀ ਸਾਨੂੰ ਹੋਰ ਘਟਾਉਣਾ ਪੈਣਾ।
ਅੱਜ ਤੋਂ ਕੁਝ ਸਾਲ ਪਹਿਲਾਂ ਅਸੀਂ 75 ਕਿਲੋ ਤੇ ਆਏ, ਫਿਰ 50 ਕਿਲੋ ਘੱਟ ਕਰਕੇ ਕੀਤੀ। ਇਸ ਵਾਰੀ ਥੋੜ੍ਹੀ 50 ਤੋਂ ਵੀ ਥੱਲੇ ਲੈ ਕੇ ਜਾਵਾਂਗੇ। ਬਾਸਮਤੀ ਦੇ ਜੇਕਰ ਮੈਂ ਬਾਸਮਤੀ ਲਾਉਣਾ ਤੇ ਮੈਂ ਆਪਦੇ ਖੇਤ ਦੇ ਵਿੱਚ 8 ਤੋਂ 10 ਕਿਲੋ ਯੂਰੀਆ, ਤੁਸੀਂ ਮੰਨਣਾ ਨਹੀਂ, ਮੇਰੇ ਕੋਲ ਰਜਿਸਟਰਾਂ 'ਚ ਦਰਜ ਹੈ, ਅਸੀਂ 8 ਕਿਲੋ ਯੂਰੀਆ ਬਾਸਮਤੀ ਨੂੰ ਪਾਉਂਦੇ ਹਾਂ ਕਿੱਲੇ ਦੀ।
ਜੀ, ਬਾਕੀ ਸਾਰਾ ਕੁਝ ਇਹ ਚੱਲਦਾ।
ਬਾਕੀ ਆਹੀ ਕੁਛ ਚੱਲਦਾ ਜੀ, ਜਿੱਥੇ ਅਸੀਂ ਰਸਾਇਣਿਕ ਤਰੀਕੇ ਨਾਲ ਖੇਤੀ ਕਰਦੇ ਹਾਂ। ਮੇਰੇ ਕਹਿਣ ਦਾ ਮਤਲਬ ਹੈ, ਰਸਾਇਣਿਕ ਖੇਤੀ ਤੁਸੀਂ ਇੱਕਦਮ ਨਾ ਛੱਡੋ। ਉਹਦੇ 'ਚ ਕੀ ਹੈ, ਤੁਹਾਡਾ ਝਾੜ ਘਟੂਗਾ। ਝਾੜ ਜਦੋਂ ਘਟਿਆ, ਤੁਹਾਡੀ ਜੇਬ 'ਤੇ ਅਸਰ ਪੈਣਾ। ਤਾਂ ਇਸ ਕਰਕੇ ਜੇ ਤੁਸੀਂ ਨਾਲ ਇਸ ਚੀਜ਼ ਨੂੰ ਚਲਾਉਂਦੇ ਰਹੋਗੇ, ਤੁਹਾਡਾ ਖੇਤ ਤੁਹਾਨੂੰ ਹਰ ਸਾਲ ਦੱਸੂਗਾ ਵੀ ਉਹਨੂੰ ਯੂਰੀਆ ਦੀ ਘੱਟ ਲੋੜ ਹੈ। ਤੁਸੀਂ ਅਗਲੇ ਸਾਲ ਆਪਣੇ ਆਪ ਹੀ ਯੂਰੀਆ ਤੇ ਦੂਜੀਆਂ ਖਾਦਾਂ ਨੇ ਉਹ ਘਟਾਉਂਦੇ ਜਾਓਗੇ। ਜਿਸ ਤਰ੍ਹਾਂ ਹੁਣ ਪਟਾਸ ਹੈ, ਪਟਾਸ ਹੁਣ 1700 ਰੁਪਏ ਦੇ ਕਰੀਬ ਗੱਟਾ ਹੈ, ਕਿੰਨੀ ਕੁ ਅਸੀਂ ਪਾ ਲਾਂਗੇ? ਦੂਜਾ ਸਾਡੇ ਕਿਸਾਨ ਫਿਰ ਗੱਠਾਂ ਚੁਕਾਈ ਜਾਂਦੇ ਆ, ਗੱਠਾਂ ਚੁਕਾ ਕੇ ਤਾਂ ਪਟਾਸ ਦੀ ਹੋਰ ਵੀ ਕਮੀ ਆ ਜਾਣੀ ਹੈ। ਤਾਂ ਜੇਕਰ ਅਸੀਂ ਇਸ ਤਰੀਕੇ ਨਾਲ ਚੱਲਾਂਗੇ ਤਾਂ ਸਾਡੀ ਜ਼ਮੀਨ ਵਿੱਚ ਕਿਸੇ ਤੱਤ ਦੀ ਕਮੀ ਵੀ ਨਹੀਂ ਆਉਣੀ ਤੇ ਟਰਾਲੀਆਂ ਭਰ ਭਰ ਕੇ ਸਾਨੂੰ ਰੂੜੀ ਵੀ ਨਹੀਂ ਪਾਉਣੀ ਪੈਣੀ। ਇੱਧਰ ਮੈਨੂੰ ਸ਼ਾਇਦ ਬਰਨਾਲੇ ਸਾਈਡ ਇੱਧਰ ਹੋਰ ਵੀ ਪਤਾ ਲੱਗਿਆ ਵੀ ਅੱਜ ਕੱਲ੍ਹ ਲੋਕਾਂ ਨੇ ਨਾ ਬਿਜ਼ਨਸ ਬਣਾ ਲਿਆ। ਉਹ ਕੀ ਕਰਦੇ ਆ, ਤੁਹਾਡੇ ਖੇਤ ਅਸੀਂ ਟੈਂਕਰ ਭਰ ਕੇ ਲਿਆਵਾਂਗੇ, ਉਹ ਹੁੰਦਾ ਆਹੀ ਕੁਛ ਹੈ, ਤੁਹਾਡੇ ਕੋਲ ਇੰਨੇ ਹਜ਼ਾਰ ਰੁਪਏ ਲਾਵਾਂਗੇ, ਅਸੀਂ ਛਿੜਕ ਜਾਂਗੇ ਜੀ, ਤੁਹਾਡਾ ਝਾੜ ਵਧੂਗਾ। ਤਾਂ ਉਹ ਦੇਖੋ ਤੁਹਾਡੇ ਕੋਲ ਕਿੰਨੇ ਪੈਸੇ ਲੈ ਗਏ। ਤਾਂ ਇੱਥੇ ਤਾਂ ਤੁਹਾਡਾ ਗੋਹਾ ਮੁਫਤ ਦਾ, ਗਾਵਾਂ ਦਾ ਪਿਸ਼ਾਬ ਮੁਫਤ ਦਾ, ਜਿਵੇਂ ਮੇਰੇ ਕੋਲ ਆਪਦਾ ਗੰਨਾ ਹੈ, ਮੇਰਾ ਗੁੜ ਵੀ ਮੁਫਤ ਦਾ, ਸਾਰਾ ਕੁਝ ਮੁਫਤ ਦਾ ਹੀ ਮੇਰਾ ਲੱਗਿਆ ਕੀ। ਤਾਂ ਇਹ ਚੀਜ਼ਾਂ ਮੇਰੇ ਘਰ ਵਿੱਚੋਂ ਨਿਕਲਦੀਆਂ ਨੇ। ਤੁਸੀਂ ਬਾਜ਼ਾਰ ਵੱਲ ਨਾ ਹਮੇਸ਼ਾ ਮੂੰਹ ਕਰਿਆ ਕਰੋ ਵੀ ਉੱਧਰ ਅਸੀਂ ਜਿੰਨੀ ਦੇਰ ਤੱਕ ਸਾਡੀ ਲੁੱਟ ਨਹੀਂ ਹੁੰਦੀ, ਅਸੀਂ ਪੈਸੇ ਨਹੀਂ ਦੇ ਲੈਂਦੇ, ਸਾਨੂੰ ਤਸੱਲੀ ਨਹੀਂ ਹੁੰਦੀ। ਤਾਂ ਇਸ ਪਾਸੇ ਮੁੜੋ, ਇਸ ਪਾਸੇ ਮੁੜੋਗੇ ਤਾਂ ਤੁਹਾਡੇ ਖੇਤੀ ਖਰਚੇ ਘਟਣਗੇ।
ਜੀ ਬਿਲਕੁਲ ਕਿਸਾਨ ਭਰਾਵੋ, ਜੇ ਖੇਤੀ ਖਰਚਾ ਘਟਾਉਣਾ ਹੈ ਰਸਾਇਣਿਕ ਤੋਂ, ਬਾਈ ਜੀ ਕਹਿੰਦੇ ਵੀ ਜੇ ਜੈਵਿਕ ਖੇਤੀ ਬਣੀ ਆਉਣਾ ਹੈ ਤੇ ਜੇਕਰ ਆਹ ਗੁੜ ਅੰਮ੍ਰਿਤ ਤੁਸੀਂ ਵੀ ਬਣਾਉਣਾ ਹੈ ਤਾਂ ਇਸ ਤਰੀਕੇ ਦੇ ਨਾਲ ਬਾਈ ਜੀ ਨੇ ਜਿਹੜੀ ਵਿਧੀ ਦੱਸੀ ਆ ਉਹ ਅਪਣਾ ਸਕਦੇ ਹੋ, ਫਾਇਦਾ ਤੁਹਾਨੂੰ ਆਪ ਨਜ਼ਰ ਆਊਗਾ। ਤਾਂ ਬਾਈ ਜੀ, ਇਸ ਬਾਰੇ ਤੁਸੀਂ ਜਾਣਕਾਰੀ ਸਾਨੂੰ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਾਕੀ ਮੇਰਾ ਜਿਹੜਾ YouTube channel Fazilka farming ਹੈ, ਉਹਦੇ ਤੇ ਇਹਨੂੰ ਬਣਾਉਣ ਦੀ ਸਾਰੀ ਵਿਧੀ, ਜਿਸ ਤਰ੍ਹਾਂ ਅਸੀਂ ਗੋਹਾ ਲਿਆਉਂਦੇ ਹਾਂ, ਆਪਣੇ ਕੋਲ ਕਿਹੜੇ ਪਸ਼ੂ ਨੇ, ਠੀਕ ਹੈ, ਇਹ ਕਿਸ ਤਰ੍ਹਾਂ ਤਿਆਰ ਹੁੰਦਾ ਹੈ, ਇਹ ਕਿਸ ਤਰ੍ਹਾਂ ਚੱਲਦਾ ਹੈ, ਇਹ ਸਾਰਾ ਕੁਝ ਆਪਾਂ ਆਪਣੇ ਚੈਨਲ ਤੇ ਪਾਇਆ ਹੋਇਆ। ਤੁਸੀਂ ਮੇਰਾ ਜੋ ਫਾਜ਼ਿਲਕਾ farming ਚੈਨਲ ਹੈ, ਉਹਦੇ ਵਿੱਚ ਜਾ ਕੇ ਤੁਸੀਂ ਇਸ ਵਿਧੀ ਨੂੰ ਜਿਹੜਾ ਬਣਾਉਣ ਦਾ ਢੰਗ ਤੇ ਪਾਣੀ ਨੂੰ ਵਰਕਿੰਗ ਮਾਡਲ ਦੇ ਰੂਪ ਵਿੱਚ ਇਸ ਨੂੰ ਚੱਲਦਾ ਹੋਇਆ ਵੇਖ ਵੀ ਸਕਦੇ ਹੋ।
ਬਿਲਕੁਲ ਜੀ, ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾਤੀਆਂ। ਇਦਾਂ ਕਰਕੇ ਕਿਸਾਨ ਭਰਾਵੋ ਖੇਤੀ ਖਰਚੇ ਜਿਹੜੇ ਉਹ ਘਟਾਏ ਜਾ ਸਕਦੇ ਆ। ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਜ਼ਰੂਰ ਪਹੁੰਚਾਉਣਾ। ਮੈਨੂੰ ਮੇਰੇ ਨਾਲ ਕੈਮਰਾਮੈਨ ਰਿੰਪੀ ਬਰਾੜ ਨੂੰ ਦਿਓ ਆਗਿਆ, ਧੰਨਵਾਦ।